ਜਲੰਧਰ ਦੇ ਕੋਰਟ ਕੰਪਲੈਕਸ 'ਚ ਅੱਜ 1000 ਲੋਕਾਂ ਦੀ ਭੀੜ ਉਸ ਵੇਲੇ ਨਜ਼ਰ ਆਈ, ਜਦੋਂ ਪਿਛਲੇ ਕੁਝ ਦਿਨਾਂ ਅੰਦਰ ਟ੍ਰੈਫਿਕ ਪੁਲਿਸ ਵੱਲੋਂ ਕੀਤੇ ਗਏ ਕਰੀਬ 12,000 ਚਲਾਨਾਂ ਨੂੰ ਭੁਗਤਣ ਲਈ ਇੱਕ ਲੋਕ ਅਦਾਲਤ ਲਗਾਈ ਗਈ। ਭਾਰੀ ਗਿਣਤੀ ਵਿੱਚ ਚਲਾਨ ਭੁਗਤਣ ਆਉਣ ਵਾਲੇ ਲੋਕਾਂ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ। ਟ੍ਰੈਫਿਕ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਕੋਈ ਨਾ ਕੋਈ ਮੁਹਿੰਮ ਚਲਾਈ ਜਾਂਦੀ ਹੈ, ਪਰ ਇਸ ਵਾਰ ਜਲੰਧਰ ਦੀ ਟ੍ਰੈਫਿਕ ਪੁਲਿਸ ਨੇ ਲੋਕਾਂ ਨੂੰ ਸਮਝਾਉਣ ਦੇ ਨਾਲ-ਨਾਲ ਚਲਾਨ ਕੱਟਣ ਦਾ ਬੀੜਾ ਵੀ ਉਠਾਇਆ ਅਤੇ ਪਿਛਲੇ ਕੁਝ ਦਿਨਾਂ ਤੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਕਰੀਬ 12,000 ਚਲਾਨ ਕੱਟੇ ਗਏ।
ਕੀ ਕਹਿਣਾ ਚਾਹੋਗੇ ਜਿਹੜੀ ਆ ਤੁਹਾਨੂੰ ਲੰਬੀ ਲੰਬੀ ਲਾਈਨਾਂ 'ਚ ਖੜਾ ਹੋਣਾ ਪੈ ਰਿਹਾ?
ਭਾਜੀ, ਇਹ ਕੋਈ ਸਿਸਟਮ ਨਹੀਂ ਹੈਗਾ।
ਤੇ ਕਿੰਨੀ ਦੇਰ ਦੇ ਤੁਸੀਂ ਆਏ ਹੋਏ ਹੋ?
ਘੰਟਾ ਹੋ ਗਿਆ, ਹਲੇ ਤਾਂ ਇੱਥੇ ਧੱਕੇ ਖਾਈ ਜਾਂਦੇ ਆ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਦਿਨ 'ਚ ਸਾਰਿਆਂ ਨੂੰ ਬੁਲਾ ਕੇ ਨਾ ਜ਼ਿਆਦਾ ਰਸ਼ ਪਾਤਾ?
ਇਹ ਰਾਸ਼ੀ ਪਾਇਆ ਜੀ, ਇਹਨੂੰ ਆਨਲਾਈਨ ਚਾਹੀਦਾ। ਜਦ ਆਨਲਾਈਨ ਸਿਸਟਮ, ਆਨਲਾਈਨ ਕਰੋ ਚਲਾਨ। ਚਲਾਨ ਕਰਨਾ ਨਾ, ਆਨਲਾਈਨ ਕਰਦੇ ਹੋ।
ਕਰਨੇ ਤਾਂ ਐਂਡ ਆਫ the ਡੇ ਪੈਸੇ ਹੀ ਪੇ ਕਰਨੇ ਆ ਨਾ।
ਹੁਣ ਕੋਵਿਡ ਆ, ਕੋਵਿਡ ਦੇ ਗਾਈਡਲਾਈਨਸ ਦੇਖੋ।
ਜੇਕਰ ਟ੍ਰੈਫਿਕ ਪੁਲਿਸ ਦੀ ਗੱਲ ਕੀਤੀ ਜਾਵੇ, ਕੀ ਕਹੋਗੇ ਤੁਸੀਂ?
ਭਾਜੀ, ਜਿੱਦਾਂ ਮਰਜ਼ੀ ਲੈਣੇ ਤਾਂ ਇਹਨਾਂ ਨੇ ਹੈਗੇ ਆ, ਆਹ ਤਾਂ ਰਸ਼ ਪਾ ਕੇ।
ਉਹਨਾਂ ਚਲਾਨ ਕਰਨੇ, ਉਹਨਾਂ ਨੇ ਪਹਿਲਾਂ ਤਾਂ ਪੈਸੇ ਲੈਂਦੇ ਆਪ, ਜਦੋਂ ਉਹਨਾਂ ਦੇ ਜੇਬਾਂ ਭਰ ਜਾਂਦੀਆਂ, ਫਿਰ ਉਹਨਾਂ ਨੇ ਕੋਟੇ ਪੂਰੇ ਕਰਨ ਲਈ ਚਲਾਨ ਕਰਨਾ, ਜੋ ਮਰਜ਼ੀ ਕਰ ਲਓ।
ਮਾਰਚ 'ਚ ਦੇਖਿਆ ਜਾ ਰਿਹਾ ਕਿ ਚਲਾਨ ਬਹੁਤ ਜ਼ਿਆਦਾ ਹੋ ਰਹੇ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਪੈਸੇ ਤਾਂ ਦੇਣੇ ਹੀ ਆ, ਜਿੱਦਾਂ
ਹਾਂਜੀ,
ਮਾਰਚ 'ਚ ਦੇਖਿਆ ਜਾ ਰਿਹਾ ਚਲਾਨ ਬਹੁਤ ਜ਼ਿਆਦਾ ਹੋ ਰਹੇ, ਕੀ ਕਹਿਣਾ ਚਾਹੋਗੇ?
ਮਰਜ਼ੀ ਦੇ ਲੈਣ।
ਉਹਨਾਂ ਨੇ ਕੋਟਾ ਪੂਰਾ ਕਰਨਾ ਹੁੰਦਾ, ਪਿੱਛੇ ਉਹਨਾਂ ਨੂੰ ਡੰਡਾ ਚੜ੍ਹਦਾ ਤੇ ਉਹਨਾਂ ਨੇ ਕਰਨਾ ਹੀ ਆ ਚਲਾਨ। ਸਰਕਾਰ ਨੂੰ ਚਾਹੀਦਾ ਇਹ ਸਾਰਾ ਕੁਝ।
ਸਰ, ਕਿਹੜੀਆਂ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਦੇਖੋ, ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਲੋਕ ਵੀ, ਆਪਾਂ ਵੀ ਗਲਤ ਆ, ਪਰ ਫਿਰ ਵੀ ਇਹਦਾ ਕੋਈ ਸਿਸਟਮ ਹੋਣਾ ਚਾਹੀਦਾ। ਠੀਕ ਹੈ, ਡਿਜੀਟਲ ਇੰਡੀਆ, ਕੋਈ ਸਿਸਟਮ ਹੋਣਾ ਚਾਹੀਦਾ। ਬਾਹਰ ਆ, ਫੋਰਨ ਆ, ਕਿਤੇ ਵੀ ਚੱਲ ਜਾਓ ਤੁਸੀਂ। ਮੈਂ ਬਾਹਰੋਂ ਆਇਆ ਆਸਟ੍ਰੇਲੀਆ ਤੋਂ, ਮੈਂ ਤਾਂ ਵੈਸੇ ਹੀ ਬਾਜ਼ਾਰ ਗਿਆ ਸੀ ਤੇ ਉਹਨਾਂ ਨੇ ਚਲਾਨ ਕਰਦਾ। ਉੱਥੇ ਘਰ ਚਲਾਨ ਆ ਜਾਂਦਾ, ਘਰ ਪੇ ਹੋ ਜਾਂਦਾ ਚਲਾਨ। ਇੱਥੇ ਰੰਗੂ ਥੋੜ੍ਹਾ ਆ, ਡਿਜੀਟਲ ਇੰਡੀਆ, ਇਹ ਹੋ ਨਹੀਂ ਸਕਦਾ ਨਾ ਆ।
4 ਰੁਪਏ ਦੇ ਕੀਤੇ ਕਿ ਚਾਹੁੰਦੇ ਰਿਕਵੈਸਟ ਕਰਨਾ ਚਾਹੁੰਦੇ ਨਵੀਂ ਗਵਰਨਮੈਂਟ ਲਈ, ਠੀਕ ਹੈ ਜੀ, ਆਹ ਜਿਹੜੀਆਂ ਖੱਜਲ ਖਰਾਬੀਆਂ ਸਾਡੀਆਂ ਹੋ ਰਹੀਆਂ, ਇਹ ਨਾ ਹੋਣ। ਹਰ ਬੰਦੇ ਕੋਲ ਉਨਾ ਕੀ ਟਾਈਮ ਆ, ਜਿੰਨਾ ਗਵਰਨਮੈਂਟ ਕੋਲ ਟਾਈਮ ਆ, ਇੰਨਾ ਆਮ ਬੰਦੇ ਕੋਲ ਵੀ ਉਨਾ ਹੀ ਟਾਈਮ ਆ। ਤੁਸੀਂ ਹਿਸਾਬ ਲਾ ਲਓ, 11 ਵੱਜ ਗਿਆ, ਕਿਹੜਾ ਬੰਦਾ ਆਣ ਕੇ ਜਾਂ ਆਪਦੀ ਸ਼ਾਪ ਖੋਲੂ, ਕੋਈ ਰੇਹੜੀ ਲਾਊ ਜਾਂ ਕੀ ਕਰੂਗਾ?
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਸਾਡੇ ਅੱਗੇ ਇਹੀ ਮੰਗ ਆ ਜਨਾਬ, ਕਚਹਿਰੀਆਂ ਵਿੱਚ ਵੀ ਜੇ ਇਹਨਾਂ ਕੋਲ ਨਹੀਂ ਸਟਾਫ ਹੈਗਾ, ਫੋਰਡ ਕਰਨ, ਪ੍ਰਾਈਵੇਟ ਬੰਦੇ ਰੱਖਣ ਤਾਂ ਕਿ ਹਰ ਚੀਜ਼ ਨੂੰ ਉਹ ਗਾਈਡ ਕਰਨ।
ਤੁਹਾਡਾ ਚਲਾਨ ਕਿਸ ਵਜ੍ਹਾ ਨਾਲ ਹੋਇਆ?
ਚਲਾਨ ਮਾਰਾ ਹੈ ਉਹਦਾ ਆਪਣਾ ਸੀਟ ਬੈਲਟ ਦਾ ਜੀ।
ਠੀਕ ਹੈ। ਹਾਂਜੀ ਸਰ, ਅੱਜ ਕੋਰਟ ਵਿੱਚ ਰਸ਼ ਕਿਸ ਚੀਜ਼ ਦਾ ਹੈ?
ਅੱਜ ਲੋਕ ਅਦਾਲਤ ਲੱਗੀ ਹੈ, ਇਹਦੇ ਵਿੱਚ ਇਸ ਕਰਕੇ ਰਸ਼ ਜ਼ਿਆਦਾ ਆ।
ਤੇ ਇਹ ਕਿਉਂ ਲੱਗੀ ਅੱਜ?
ਕਿਸ
ਜਿਹੜੀ ਆ ਲਾਈਨਾਂ ਲੱਗੀ ਚਲਾਨਾਂ ਦੀ ਕਿਸ ਅੱਜ ਕਿਉਂ?
ਇਹਦੇ ਵਿੱਚ ਟ੍ਰੈਫਿਕ ਚਲਾਨ ਜਿਹੜੇ ਹੈਗੇ ਆ ਕਿ ਲੋਕਾਂ ਨੂੰ ਅੱਜ ਸਾਰੇ ਭੁਗਤਾਏ ਜਾਣ ਜਲਦੀ ਤੋਂ ਜਲਦੀ।
ਸਰ, ਕੀ ਵਿਵਸਥਾ ਰੱਖੀ ਗਈ ਇਹਦੇ ਵਾਸਤੇ ਖਾਸ?
ਉਹਨਾਂ ਵਾਸਤੇ ਬਕਾਇਦਾ ਕਾਊਂਟਰ ਬਣੇ ਆ, ਕਾਊਂਟਰ ਦੇ ਉੱਪਰੋਂ ਨੰਬਰ ਲੱਗਦਾ ਇਹਨਾਂ ਨੂੰ, ਫਿਰ ਕੋਰਟ 'ਚ ਜਾ ਕੇ ਆਪਣਾ ਚਲਾਨ ਭੁਗਤ ਕੇ ਆਉਂਦੇ ਆ।
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।